ਸਰ, ਮੇਰਾ ਨਾਮ ਡਾਕਟਰ ਜਗਜੋਤ ਸਿੰਘ ਰੁਬਲ ਹੈ ਅਤੇ ਸਭ ਤੋਂ ਪਹਿਲਾਂ ਤਾਂ ਮੈਂ PM Modi ji ਨੂੰ ਮੁਬਾਰਕਾਂ ਦਿੰਦਾ ਵਾਂ ਕਿ ਜਿਹੜੇ ਤੀਸਰੀ ਵਾਰ ਇੰਡੀਆ ਦੇ ਪ੍ਰਾਈਮ ਮਿਨਿਸਟਰ ਬਣਨ ਜਾ ਰਹੇ ਨੇ। ਓਥ ਸੈਰੇਮਨੀ ਪਰਸੋਂ ਹੈਗੀ ਆ ਦਿੱਲੀ ਦੇ ਵਿੱਚ। ਅਤੇ ਮੈਂ History of Indian Prime Minister painting the title ਹੈਗਾ ਵਾ, ਇਹ ਪੇਂਟਿੰਗ ਮੈਂ ਤਿਆਰ ਕੀਤੀ ਆ ਅਤੇ ਇਹਦੇ ਵਿੱਚ ਪੂਰਾ ਇਤਿਹਾਸ ਬਣਾਇਆ, ਪੰਡਿਤ ਜਵਾਹਰ ਲਾਲ ਨਹਿਰੂ ਤੋਂ ਲੈ ਕੇ PM Modi ਤੱਕ ਪੇਂਟਿੰਗ, ਪੂਰਾ ਇਤਿਹਾਸ ਪੇਂਟਿੰਗ ਦੇ ਵਿੱਚ ਕਵਰ ਕੀਤਾ। ਅਤੇ ਇਹ ਪੇਂਟਿੰਗ ਨੂੰ ਮੈਨੂੰ ਬਣਾਉਣ ਦੇ ਵਿੱਚ 2 ਮਹੀਨੇ ਦਾ ਟਾਈਮ ਲੱਗਾ ਵਾ ਅਤੇ ਅਕਰੈਲਿਕ ਕਲਰਸ ਦੇ ਨਾਲ ਇਹਨੂੰ ਪੇਂਟਿੰਗ ਨੂੰ ਤਿਆਰ ਕੀਤਾ ਗਿਆ ਵਾ। ਅਤੇ ਮੇਰਾ ਜਿਹੜਾ ਮੀਡੀਅਮ ਅਕਰੈਲਿਕ ਕਲਰਸ ਆ ਅਤੇ ਇਹਦੀ ਜਿਹੜਾ ਪੇਂਟਿੰਗ ਦਾ ਸਾਈਜ਼ ਹੈਗਾ ਵਾ 7 feet by 8 feet painting the total size ਆ। ਅਤੇ ਮੇਰੀ ਤਮੰਨਾ ਹੈਗੀ ਆ ਪੇਂਟਿੰਗ ਨੂੰ ਪਾਰਲੀਮੈਂਟ ਹਾਊਸ ਦੇ ਵਿੱਚ ਉੱਥੇ ਲਗਾਇਆ ਜਾਏ, ਤਾਂ ਕਿ ਇਹਦੀ ਜਿਹੜੀ ਸਹੀ ਜਗ੍ਹਾ ਹੈਗੀ ਆ, ਜਿੰਨੇ ਵੀ ਪ੍ਰਾਈਮ ਮਿਨਿਸਟਰ ਬਣਾਏ, ਇਹ ਉੱਥੇ ਹੀ ਆ ਅਤੇ ਇਹਨੂੰ ਮੈਂ ਆਰਟ ਗੈਲਰੀਜ਼ ਦੇ ਵਿੱਚ ਵੀ ਡਿਸਪਲੇ ਕਰਾਂਗਾ। ਅਤੇ ਇਸ ਤੋਂ ਪਹਿਲਾਂ ਮੈਨੂੰ PM Modi ji ਦਾ ਵੀ ਐਪਰੀਸ਼ੀਏਸ਼ਨ ਲੈਟਰ ਵੀ ਆਇਆ। ਮੈਂ ਉਹਨਾਂ ਦੀ ਇੱਕ ਪਰਸਨਲ ਪੇਂਟਿੰਗ ਬਣਾਈ ਸੀ ਜਦੋਂ ਪਿਛਲੇ 5 ਸਾਲ ਪਹਿਲਾਂ ਇਲੈਕਸ਼ਨ ਹੋਏ ਸੀ, ਅਤੇ ਤਿੰਨ ਇੰਡੀਆ ਦੇ ਪ੍ਰੈਜ਼ੀਡੈਂਟਾਂ ਦੇ ਵੀ ਪ੍ਰਸ਼ੰਸਾ ਪੱਤਰ ਆ ਚੁੱਕੇ ਨੇ।
ਕਿਸ ਤਰ੍ਹਾਂ ਤੁਹਾਡੇ ਜ਼ਿਹਨ 'ਚ ਆਇਆ ਤੇ ਕਿੰਨਾ ਸਮਾਂ ਲੱਗਿਆ ਤੇ ਕਿੰਨੇ ਕਲਰ ਯੂਜ਼ ਕੀਤੇ ਗਏ?
ਇਹ ਸਰ, ਇਹ ਪੇਂਟਿੰਗ ਬਣਾਉਣ ਦੇ ਵਿੱਚ ਮੈਨੂੰ 2 ਮਹੀਨੇ ਦਾ ਟਾਈਮ ਲੱਗਾ, ਜਿਹਨੂੰ ਮੈਂ ਫਾਈਨਲ ਟੱਚਸ ਦੇ ਰਿਹਾ ਵਾਂ ਅਤੇ ਅਕਰੈਲਿਕ ਕਲਰਸ ਦੇ ਨਾਲ ਪੇਂਟਿੰਗ ਨੂੰ ਬਣਾਇਆ ਗਿਆ। 16 ਬੋਕਸਿਸ ਹੈ ਇਹਦੇ ਵਿੱਚ ਅਤੇ 15 ਪ੍ਰੈਜ਼ੀਡੈਂਟ, ਪ੍ਰਾਈਮ ਮਿਨਿਸਟਰਸ ਬਣਾਏ ਅਤੇ ਇੱਕ ਇੰਡੀਆ ਦਾ ਦੇਸ਼ ਦਾ ਫਲੈਗ ਬਣਾਇਆ ਗਿਆ ਅਤੇ ਇਹਨੂੰ ਮੈਂ ਇੰਡੀਆ ਬੁੱਕ ਆਫ ਰਿਕਾਰਡਸ ਦੇ ਵਿੱਚ ਵੀ ਦਰਜ ਕਰਵਾਉਣਾ ਚਾਹੁੰਦਾ ਵਾਂ। ਸਰ, ਮੇਰਾ ਨਾਮ ਡਾਕਟਰ ਜਗਜੋਤ ਸਿੰਘ ਰੁਬਲ ਹੈ ਅਤੇ ਸਭ ਤੋਂ ਪਹਿਲਾਂ ਤਾਂ ਮੈਂ PM Modi ji ਨੂੰ ਮੁਬਾਰਕਾਂ ਦਿੰਦਾ ਵਾਂ ਕਿ ਜਿਹੜੇ ਤੀਸਰੀ ਵਾਰ ਇੰਡੀਆ ਦੇ ਪ੍ਰਾਈਮ ਮਿਨਿਸਟਰ ਬਣਨ ਜਾ ਰਹੇ ਨੇ। ਓਥ ਸੈਰੇਮਨੀ ਪਰਸੋਂ ਹੈਗੀ ਆ ਦਿੱਲੀ ਦੇ ਵਿੱਚ। ਅਤੇ ਮੈਂ History of Indian Prime Minister painting the title ਹੈਗਾ ਵਾ, ਇਹ ਪੇਂਟਿੰਗ ਮੈਂ ਤਿਆਰ ਕੀਤੀ ਆ ਅਤੇ ਇਹਦੇ ਵਿੱਚ ਪੂਰਾ ਇਤਿਹਾਸ ਬਣਾਇਆ, ਪੰਡਿਤ ਜਵਾਹਰ ਲਾਲ ਨਹਿਰੂ ਤੋਂ ਲੈ ਕੇ PM Modi ਤੱਕ ਪੇਂਟਿੰਗ, ਪੂਰਾ ਇਤਿਹਾਸ ਪੇਂਟਿੰਗ ਦੇ ਵਿੱਚ ਕਵਰ ਕੀਤਾ। ਅਤੇ ਇਹ ਪੇਂਟਿੰਗ ਨੂੰ ਮੈਨੂੰ ਬਣਾਉਣ ਦੇ ਵਿੱਚ 2 ਮਹੀਨੇ ਦਾ ਟਾਈਮ ਲੱਗਾ ਵਾ ਅਤੇ ਅਕਰੈਲਿਕ ਕਲਰਸ ਦੇ ਨਾਲ ਇਹਨੂੰ ਪੇਂਟਿੰਗ ਨੂੰ ਤਿਆਰ ਕੀਤਾ ਗਿਆ ਵਾ। ਅਤੇ ਮੇਰਾ ਜਿਹੜਾ ਮੀਡੀਅਮ ਅਕਰੈਲਿਕ ਕਲਰਸ ਆ ਅਤੇ ਇਹਦੀ ਜਿਹੜਾ ਪੇਂਟਿੰਗ ਦਾ ਸਾਈਜ਼ ਹੈਗਾ ਵਾ 7 feet by 8 feet painting the total size ਆ। ਅਤੇ ਮੇਰੀ ਤਮੰਨਾ ਹੈਗੀ ਆ ਪੇਂਟਿੰਗ ਨੂੰ ਪਾਰਲੀਮੈਂਟ ਹਾਊਸ ਦੇ ਵਿੱਚ ਉੱਥੇ ਲਗਾਇਆ ਜਾਏ, ਤਾਂ ਕਿ ਇਹਦੀ ਜਿਹੜੀ ਸਹੀ ਜਗ੍ਹਾ ਹੈਗੀ ਆ, ਜਿੰਨੇ ਵੀ ਪ੍ਰਾਈਮ ਮਿਨਿਸਟਰ ਬਣਾਏ, ਇਹ ਉੱਥੇ ਹੀ ਆ ਅਤੇ ਇਹਨੂੰ ਮੈਂ ਆਰਟ ਗੈਲਰੀਜ਼ ਦੇ ਵਿੱਚ ਵੀ ਡਿਸਪਲੇ ਕਰਾਂਗਾ। ਅਤੇ ਇਸ ਤੋਂ ਪਹਿਲਾਂ ਮੈਨੂੰ PM Modi ji ਦਾ ਵੀ ਐਪਰੀਸ਼ੀਏਸ਼ਨ ਲੈਟਰ ਵੀ ਆਇਆ। ਮੈਂ ਉਹਨਾਂ ਦੀ ਇੱਕ ਪਰਸਨਲ ਪੇਂਟਿੰਗ ਬਣਾਈ ਸੀ ਜਦੋਂ ਪਿਛਲੇ 5 ਸਾਲ ਪਹਿਲਾਂ ਇਲੈਕਸ਼ਨ ਹੋਏ ਸੀ ਅਤੇ ਤਿੰਨ ਇੰਡੀਆ ਦੇ ਪ੍ਰੈਜ਼ੀਡੈਂਟਾਂ ਦੇ ਵੀ ਪ੍ਰਸ਼ੰਸਾ ਪੱਤਰ ਆ ਚੁੱਕੇ ਨੇ।
ਕਿਸ ਤਰ੍ਹਾਂ ਤੁਹਾਡੇ ਜ਼ਿਹਨ 'ਚ ਆਇਆ ਤੇ ਕਿੰਨਾ ਸਮਾਂ ਲੱਗਿਆ ਤੇ ਕਿੰਨੇ ਕਲਰ ਯੂਜ਼ ਕੀਤੇ ਗਏ?
ਇਹ ਸਰ, ਇਹ ਪੇਂਟਿੰਗ ਬਣਾਉਣ ਦੇ ਵਿੱਚ ਮੈਨੂੰ 2 ਮਹੀਨੇ ਦਾ ਟਾਈਮ ਲੱਗਾ, ਜਿਹਨੂੰ ਮੈਂ ਫਾਈਨਲ ਟੱਚਸ ਦੇ ਰਿਹਾ ਵਾਂ ਅਤੇ ਅਕਰੈਲਿਕ ਕਲਰਸ ਦੇ ਨਾਲ ਪੇਂਟਿੰਗ ਨੂੰ ਬਣਾਇਆ ਗਿਆ। 16 ਬੋਕਸਿਸ ਹੈ ਇਹਦੇ ਵਿੱਚ ਅਤੇ 15 ਪ੍ਰੈਜ਼ੀਡੈਂਟ, ਪ੍ਰਾਈਮ ਮਿਨਿਸਟਰਸ ਬਣਾਏ ਅਤੇ ਇੱਕ ਇੰਡੀਆ ਦਾ ਦੇਸ਼ ਦਾ ਫਲੈਗ ਬਣਾਇਆ ਗਿਆ ਅਤੇ ਇਹਨੂੰ ਮੈਂ ਇੰਡੀਆ ਬੁੱਕ ਆਫ ਰਿਕਾਰਡਸ ਦੇ ਵਿੱਚ ਵੀ ਦਰਜ ਕਰਵਾਉਣਾ ਚਾਹੁੰਦਾ ਵਾਂ।